ਹਾਂ, ਦੋ ਤਿੰਨ ਦਿਨ ਹੋ ਗਏ ਆ, ਰਘਬੀਰ ਨੇ ਕੋਈ ਫੋਨ ਨਹੀਂ ਲਾਇਆ। ਉਦੋਂ ਤੇ ਆਂਦਾ ਸੀ, ਭੈਣ ਤੈਨੂੰ ਪੈਸੇ ਕਢਾ ਕੇ ਮੈਂ ਤੈਨੂੰ ਫੋਨ ਕਰੂੰਗਾ। ਲੱਗਦਾ ਵਾ ਛੋਟੀ ਭਾਬੀ ਨੇ ਮਨਾ ਕਰ ਦਿੱਤਾ ਵਾ ਕਿ ਵੀਰ ਨੂੰ ਆਂਦੀ ਨਹੀਂ ਨਾ ਪੈਸੇ ਦੇ, ਤੇ ਵੀਰ ਵਿਚਾਰਾ ਕੀ ਕਰੇ, ਭਾਬੀ ਜ਼ਬਰਦਸਤ ਵਾ। ਕਰਦੀ ਆ ਫੋਨ ਮੈਂ ਰਘਬੀਰ ਨੂੰ, ਕੀ ਆਂਦਾ ਵਾ। ਹੈਲੋ।
ਹਾਂ ਭੈਣ, ਠੀਕ ਠਾਕ, ਵਧੀਆ, ਤੂੰ ਸੁਣਾ? ਹਾਂ ਹਾਂ, ਸਭ ਵਧੀਆ, ਠੀਕ ਆ। ਰਾਜਵਿੰਦਰ ਵੀ, ਬਲਜੀਤ ਵੀ ਠੀਕ ਆ। ਹਾਂਜੀ, ਤੁਸੀਂ ਸੁਣਾਓ ਕੀੜੇ ਕਰਨ? ਅੱਛਾ ਅੱਛਾ, ਠੀਕ ਆ। ਚੱਲਦੀਆਂ ਤਿਆਰੀਆਂ ਵਿਆਹ ਦੀਆਂ? ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਆ।
ਕੀ ਕਰਦੇ ਆਏ?
ਕੁਛ ਨੀ, ਆਹੀ ਕੰਮ ਧੰਦੇ ਹੀ। ਮੈਂ ਤੈਨੂੰ ਕਿਹਾ ਵੀ ਮੈਂ ਆ ਜਾਊਂ ਸਵੇਰੇ ਤੇ ਮੈਂ ਚੱਲ ਲੈ ਆਈ ਆਵਾਂ ਭੱਜ ਕੇ
ਚਲੋ ਵਧੀਆ ਕੀਤਾ ਭਾਬੀ। ਮੈਂ ਤੇ ਨਾ ਕੱਲ ਦੀ ਤੇਰੀ ਮਾਂ ਦੀ ਇੱਥੇ ਸਾਂਭ ਕੇ ਰੱਖੀ ਆ, ਮੈਂ ਕਿਹਾ ਕੇਵਲ ਚੇਤਾ ਭੁੱਲ ਜਾਂਦਾ ਵਾ। ਆਹ ਰੱਖ ਪੰਜ ਲੱਖ ਰੁਪਈਆ ਹੁਣ, ਤੇ ਬਾਕੀ ਜਿਹੜੇ ਪੰਜ ਲੱਖ ਆ ਨਾ ਤੇ ਮੈਂ ਮਹੀਨਾ ਦੋ ਮਹੀਨਾ ਹਟ ਕੇ ਫਸਲ ਵੱਢ ਕੇ ਦੇਣੀ ਹੁਣ।
ਚੱਲ ਭਰਾਵਾ। ਚੱਲ ਭਰਾਵਾ, ਧੰਨਵਾਦ ਤੇਰਾ ਜਿਹੜਾ ਤੂੰ ਮੈਨੂੰ ਪੈਸੇ ਏਡੀ ਛੇਤੀ ਕਰਕੇ ਦੇਤੇ। ਮੈਨੂੰ ਤਾਂ ਬੜੀ ਜ਼ਰੂਰਤ ਸੀ, ਮੈਨੂੰ ਤਾਂ ਬੜੀ ਪਰੇਸ਼ਾਨੀ ਸੀ ਵੀ ਪੈਸੇ ਕਿੱਦਾਂ ਕਰੂੰਗੀ, ਕੀ ਕਰੂੰਗੀ ਤੇ ਕੀ ਨਾ ਕਰੂੰਗੀ। ਚੱਲ ਹੁਣ ਇਹਨਾਂ ਵੀ ਮੇਰੀ ਵੀ ਪਰੇਸ਼ਾਨੀ ਦੂਰ ਹੋ ਗਈ ਆ।
ਆਹ ਤੇ ਹੋਰ ਕੰਮ ਤੇ ਹੁਣ ਸਾਰੇ ਭੈ- ਭਾਬੀ ਹੋਣੀ ਆ ਤੇ ਨਾ ਪੈਸਾ ਨਹੀਂ ਹੋਣੀ ਆ, ਪੈਸੇ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਹੈਗੀ ਹੁਣ।
ਹੋਰ ਪੈਸੇ ਵੀ ਕਿਤੇ ਕਿਹੜੇ ਥੋੜੇ ਆ, ਪੈਸੇ ਵੀ ਤਾਂ ਉਹ ਗੱਲ ਪੰਡਾ ਮੂੰਹ ਤਗਲੇ ਮੰਗ ਮੰਗ ਲੈਂਦੇ ਆ, ਤੇ ਇਹ ਆ ਵੀ ਦੇਣੇ ਬੜੇ ਔਖੇ ਹੋ ਜਾਂਦੇ ਆ।
ਹੂੰ।
ਤਾਂ ਆਪ ਸੋਚੀਦਾ ਵੀ ਚੱਲ ਨਿਆਣਾ ਕੇ ਚੰਗੇ ਕੰਮ ਤੇ ਲੱਗ ਜੇ।
ਆਹੋ ਤੇ ਗੱਲ ਹੈਗੀ।
ਹੋਰ ਭੈਣ ਜੀ ਨਹੀਂ ਆਈ ਪੈਸੇ ਲੈਣ?
ਨਹੀਂ, ਹਜੇ ਨਹੀਂ ਆਏ, ਉਹਨਾਂ ਦੇ ਫੋਨ ਆਉਂਦੇ ਆ ਸੀ।
ਅੱਛਾ।
ਆਹੋ।
ਦੱਸ ਵੇਲਾ, ਚੰਗੇ ਭਲੇ ਕਾਰੋਬਾਰ ਕਰਦੇ, ਕਹਿਰ ਦਾ ਪੈਸਾ ਵਾ। ਭੈਣ ਜੀ ਨੂੰ ਵੀ ਆਦਤ ਹੀ ਪਈ ਆ ਨਾ ਵੀ ਜਿਹੜੇ ਕੋਲ ਝੜਦੇ ਝਾੜ ਲਾਂ। ਇਹਨੂੰ ਇੰਨਾ ਨਹੀਂ ਪਤਾ ਵੀ ਉਹਦੇ ਸਿਰ ਤੇ ਕਿੰਨੀਆਂ ਜ਼ਿੰਮੇਵਾਰੀਆਂ ਵਾ। ਉਹਨੂੰ ਤੇ ਇਹ ਵੀ ਪੈਸੇ ਲੱਲਾਂ, ਐਵੇਂ ਭੁੱਖ ਹੀ ਨਹੀਂ ਜਾਂਦੀ ਬੰਦੇ ਦੀ। ਓਦਾਂ ਤੇ ਪੈਸਾ ਉਹਨਾਂ ਕੋਲ ਬਹੁਤ, ਕੋਈ ਕਮੀ ਨਹੀਂ, ਤੈਨੂੰ ਕਿਹੜਾ ਪਤਾ ਨਹੀਂਗਾ।
ਉਹ ਤੇ ਗੱਲ ਤੇਰੀ ਭਾਬੀ ਠੀਕ ਵਾ, ਪਰ ਕੀ ਕਰੀਏ ਹੁਣ ਹੁਣ ਮੰਗ ਲਏ ਤੇ ਦੇਣੇ ਹੀ ਪੈਣੇ ਆ।
ਹਾਏ ਹਾਏ, ਮੰਗ ਲਿਆ ਤੇ ਦੇਣੇ ਪੈਣੇ ਆ, ਚਲੋ ਮੈਂ ਮੰਨਿਆ ਵਾ, ਪਰ ਉਹਨੂੰ ਇੰਨਾ ਪਤਾ ਵਾ ਵੀ ਉਹਦੀ ਵੀ ਕੁੜੀ ਪੜਨ ਡਈ ਆ, ਰੋਜ਼ ਦੇ ਖਰਚੇ ਆ, ਤੇ ਮੈਂ ਕਿੰਨੀ ਕੁ ਕਮਾਈ ਆ ਇੱਥੇ। ਆਹ ਤਾਂ ਮਜਬੂਰੀ ਨੂੰ ਚੱਲ ਤੈਨੂੰ ਪੈਲੀ ਪੁਲੀ ਦਿੱਤੀ ਤੇ ਮੈਂ ਨਹੀਂ, ਚੱਲ ਕੋਈ ਗੱਲ ਨਹੀਂ, ਚਾਰ ਪੈਸੇ ਲੈ ਕੇ ਤੇ ਮੈਂ ਚੱਲ ਮੁੰਡੇ ਨੂੰ ਘੱਲਦਾ। ਜੇ ਚੱਲ ਜੋ ਉਹ ਜਾਊਗਾ ਤੇ ਮੈਂ ਵੀ ਤੇਰੀ ਮਦਦ ਕਰਨ ਵਾਲੀ ਬਣਿਆ ਕਰੂੰਗੀ।
ਆਹੋ, ਇਹ ਤੇ ਭਾਬੀ ਹੈ ਹੀ ਆ। ਚੱਲ ਕੋਈ ਨਹੀਂ, ਹੁਣ ਜੇ ਤੈਨੂੰ ਦੇਤੇ ਆ ਨਾ, ਉਹਨੇ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਦਊਂਗਾ ਹੀ ਪੈਸੇ।
ਹੈਂ ਪਰ ਜਾਨ ਤਾਂ ਔਖੀ ਕਰਕੇ ਦੇਣੇ ਨੇ, ਕਿੱਥੋਂ ਲੈਣੇ ਆ?
ਚੱਲ ਕੋਈ ਨਹੀਂ, ਵੇਖੀ ਜਾਊ ਫਿਰ ਜਿਹੜੀ ਹੋਊ।
ਹਮ। ਅੱਛਾ, ਆਹ ਗੱਲ ਵਾ। ਹੁਣ ਤੇ ਮੈਂ ਸਾਰੀ ਗੱਲ ਸੁਣ ਲਈ ਆ। ਇਹ ਵੱਡੀ ਭਾਬੀ ਨਾ ਵੀਰ ਦੇ ਕੰਨ ਭਰਨ ਡਈ ਆ। ਚੜੇਲ ਜੀ ਸਾਰੇ ਪੈਸੇ ਉਹਦੇ ਕੋਲ ਲੈ ਲੈ ਕੇ ਆਪ ਖਾਈ ਜਾਂਦੀ ਆ। ਤੇ ਮੈਂ ਤੇ ਉਦੋਂ ਦੱਸਿਆ ਸੀ ਭਾਬੀ ਨੂੰ ਕਿ ਮੇਰੀ ਕੁੜੀ ਦਾ ਵਿਆਹ ਵਾ ਤੇ ਮੈਂ ਵੀਰ ਕੋ ਪੈਸੇ ਮੰਗੇ ਆ। ਇਹ ਆਂਦੀ ਹੋਣੀ ਨਾ ਦੇ। ਹੁਣ ਤੇ ਮੈਂ ਸਾਰੀਆਂ ਆਪਣੇ ਕੰਨੀ ਗੱਲਾਂ ਸੁਣ ਲਈਆਂ ਵਾ। ਹੁਣ ਮੈਨੂੰ ਪਤਾ ਲੱਗ ਗਿਆ, ਇਹ ਚੜੇਲ ਜੀ ਨਾ ਵੀਰ ਨੂੰ ਖਾਣ ਨੂੰ ਟੱਕਰੀ ਓ। ਇਹਦੇ ਨਾਲ ਗੱਲ ਮੈਂ ਕਰਦੀ ਹੁਣ।
ਸਤਿ ਸ਼੍ਰੀ ਅਕਾਲ ਵੀਰ, ਕਿੱਦਾਂ ਠੀਕ ਠਾਕ? ਸਭ ਵਧੀਆ, ਸਭ ਠੀਕ ਠਾਕ ਵਾ। ਤੇ ਮੈਂ ਕਿਹਾ ਤੂੰ ਵੱਡੀ ਭਾਬੀ ਨੂੰ ਸੱਦ ਘਰ ਆਪਣੇ, ਉਦਾਂ ਹੀ ਸੱਦ, ਮੈਂ ਆਉਣ ਲੱਗੀ ਆ। ਸਭ ਸੁੱਖ ਸ਼ਾਂਤ ਵਾ, ਵਧੀਆ ਵਾ, ਉਹਨੂੰ ਵੀ ਮਿਲਣਾ ਵਾ। ਚੱਲ ਕੋਈ ਗੱਲ ਨਹੀਂ, ਮੈਂ ਮਿਲਣ ਦੇ ਗੁਨਾਹ ਵਾ ਕੋਈ? ਮੈਂ ਘਰ ਆ ਕੇ ਮਿਲ ਕੇ ਮਿਲ ਕੇ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਸੱਦ ਮੇਰੇ ਆਉਂਦੇ ਨੂੰ ਚੰਗਾ। ਮੈਂ ਅੱਧੇ ਪੌਣੇ ਘੰਟੇ ਤੱਕ ਆਈ ਖੜੀ, ਚੰਗਾ। ਚੱਲ ਠੀਕ ਆ।
ਆ ਭੈਣ ਦਾ ਇਹਨਾਂ ਕੁਛ ਨਹੀਂ ਯਾਰ, ਤੂੰ ਗੱਲ ਦੱਸ ਹੀ ਦੇ।
ਕੀ ਗੱਲ ਹੋ ਗਈ ਆ? ਉੱਥੇ ਮੈਨੂੰ ਆਵਾਜ਼ਾਂ ਜਾਣ ਡਈਆਂ ਵਾ, ਕੀ ਕਰਨ ਨੂੰ ਫੋਨ ਕੀਤਾ ਵਾ? ਤੇ ਨਾਲੇ ਭੈਣ ਜੀ ਕਿਹੜੀ ਗੱਲੋਂ ਆਵੇ?
ਓਏ ਮੈਂ ਤੈਨੂੰ ਪੁੱਛਿਆ ਹੈ ਕਿ ਭੈਣ ਗੱਲ ਦੱਸ ਕੀ ਆ। ਗੱਲ ਆਂਦੀ ਇੱਥੇ ਹੀ ਆਣ ਕੇ ਦੱਸਣੀ ਆ, ਵੱਡੀ ਭਾਬੀ ਨੂੰ ਘਰ ਸੱਦ, ਮੈਂ ਆਈ ਲੱਦੇ ਪੌਣੇ ਘੰਟੇ ਤੱਕ।
ਹਾਏ ਹਾਏ, ਵੱਡੀ ਭਾਬੀ ਨਾਲ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਤੇ ਉੱਧਰ ਹੀ ਜਾਂਦੀ ਆ, ਘੱਟ ਵੱਧ ਹੀ ਜਾਂਦੀ ਆ, ਉਹਦੇ ਨਾਲ ਕਿੰਨਾ ਕਹਿੰਦਾ ਮੋਹ ਤੇ ਆ, ਤੇ ਮੈਨੂੰ ਤਾਂ ਘਬਰਾਹਟ ਹੋਈ ਜਾਣ ਡਈ ਆ ਤੇ ਜੀ ਕੋ ਪਤਾ ਨਹੀਂ ਕਿਹੜੀ ਗੱਲ ਹੋ ਜਾਣੀ ਆ, ਇੱਥੇ ਨਾ ਕੋਈ ਪਵਾੜਾ ਪੈ ਜੇ ਹੁਣ।
ਉਹ ਤੂੰ ਨਾ ਆਪਣਾ ਬੀਪੀ ਲੋ ਕਰ ਲਈ, ਕੁਛ ਨਹੀਂ ਹੁੰਦਾ। ਮੈਂ ਲੱਗਾ ਵਾਂ ਵੱਡੀ ਭਾਬੀ ਨੂੰ ਫੋਨ ਲਾਉਣ ਤੇ ਭੈਣ ਨੇ ਵੀ ਅੱਧੇ ਪੌਣੇ ਘੰਟੇ ਤੱਕ ਆ ਜਾਣਾ ਵਾ, ਜਿਹੜੀ ਗੱਲ ਹੋ ਗਈ ਪਤਾ ਲੱਗ ਹੀ ਜਾਣਾ ਵਾ।
ਉਹ ਭੈਣ ਤੁਹਾਡੀ ਨੇ ਤੇ ਆ ਹੀ ਜਾਣਾ ਵਾ। ਤੁਹਾਨੂੰ ਵੀ ਪਤਾ ਵਾ ਤੁਹਾਡੀ ਭੈਣ ਕਿੱਡੀ ਅੜਬ ਵਾ, ਉਹ ਤੇ ਕਿਸੇ ਨੂੰ ਵੀ ਨਹੀਂ ਬਖਸ਼ਦੀ, ਕਿਤੇ ਇੱਕ ਗੱਲ ਕਰੋ ਤੇ ਦਸ ਸੁਣਾਉਂਦੀ ਗਾੜੀਆਂ।
ਕੀ ਪਤਾ ਕੋਈ ਵਿਆਹ ਦੀ ਸਲਾਹ ਸਲੂਹ ਕਰਨੀ ਹੋਣੀ, ਹੋਰ ਕਾਹਦੀ ਉਹਨੇ ਸਲਾਹ ਕਰਨੀ ਹੈ, ਉਹ ਨਹੀਂ ਦੱਸਦੀ ਨਹੀਂ ਹੋਣੀ।
ਚੱਲ ਚੱਲ ਬਾਬਾ,
ਤਾਂ ਤੇ ਵੱਡੀ ਭਾਬੀ ਨੂੰ ਸਰ ਕਿ ਦੋਵੇਂ ਜਣੇ ਆਮੋ ਸਾਹਮਣੇ ਬਹਿ ਕੇ ਦੱਸ ਦੋ ਕੀ ਕਰਨਾ, ਇਹੋ ਗੱਲ ਹੋਣੀ ਆ।
ਮੈਂ ਤੇ ਕਹਿੰਦੀ ਆ ਵਿਆਹ ਦੀ ਸਲਾਹ ਹੋਵੇ ਤੇ ਸਭ ਤੋਂ ਵਧੀਆ, ਤੇ ਜੇ ਕੋਈ ਗੱਲਬਾਤ ਹੋਈ ਹੋਗੀ ਨਾ ਤੇ ਸਾਡੇ ਭਾ ਦਾ ਪਵਾੜਾ ਪੈ ਜਾਣਾ ਜੇ।
ਚੱਲ ਕੋਈ ਨਹੀਂ, ਮੈਂ ਵੱਡੀ ਭਾਬੀ ਨੂੰ ਫੋਨ ਲਾ ਕੇ ਸੱਦਦਾ ਵਾ, ਤੂੰ ਜਿਹੜਾ ਮਾੜਾ ਮੋਟਾ ਕੰਮ ਤੇ ਨਾਲ ਕਰਨ ਵਾਲਾ ਵਾ ਕਰ ਲਾ, ਤੇ ਫਿਰ ਭੈਣ ਆ ਗਈ ਤੇ ਫਿਰ ਕੋਈ ਕੰਮ ਨਹੀਂ ਨਿਬੜਨਾ।
ਕੋਈ ਨੀ, ਮੈਂ ਕਰਨੀ, ਮੈਂ ਤਾਂ ਕਰਨੀ ਡਈ ਸੀ, ਮੈਂ ਬੜਾ ਤਾਂ ਬੜੀ ਇੱਧਰ ਆਈ, ਮੈਂ ਪਤਾ ਨਹੀਂ ਕਿਉਂ ਫੋਨ ਆ ਗਿਆ ਵਾ।
ਆਹ ਨਹੀਂ ਨਹੀਂ ਮੈਂ ਲੱਗਾ ਭਾਬੀ ਨੂੰ ਫੋਨ।
ਕਰ ਲਓ ਕਰ ਲਓ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਹਾਂਜੀ ਵਧੀਆ ਵਧੀਆ। ਉਹ ਨਹੀਂ ਕੰਮ ਤੇ ਕੋਈ ਨਹੀਂ, ਭੈਣ ਜੀ ਆਉਣ ਲੱਗੇ ਆ ਤੇ ਆਖਣ ਦੇ ਕਿ ਭਾਬੀ ਨੂੰ ਸੱਦ, ਕੰਮ ਆ ਕੋਈ, ਸਲਾਹ ਕਰਨੀ ਆ ਕੋਈ। ਆਹੋ ਆ ਜਾਓ ਫਿਰ। ਆਹੋ ਤੁਰ ਪਏ ਆ ਘਰੋਂ, ਆ ਜਾਣਾ ਅੱਧੇ ਘੰਟੇ ਤੱਕ ਉਹਨਾਂ ਨੇ। ਚਲੋ ਠੀਕ ਆ।
ਵੀਰ, ਇੰਨੀ ਸਵਾਤੇ ਸਵਾਤੇ ਤੂੰ ਬੁਲਾ ਲਿਆ, ਕੀ ਕਹਿਣਾ ਸੀ ਮੈਂ?
ਉਹ ਭੈਣ ਜੀ ਨੇ ਦੱਸਿਆ ਤਾਂ ਕੁਛ ਵੀ ਨਹੀਂ, ਆਂਦੀ ਮੈਂ ਆਉਣ ਲੱਗੀ, ਭਾਬੀ ਨੂੰ ਘਰੇ ਬੁਲਾ ਕੇ ਜ਼ਰੂਰੀ ਕੰਮ ਵਾ। ਲੈ ਆਈ ਗਈ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ ਠੀਕ ਠਾਕ ਵੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦਾ ਤਾਂ ਤੈਨੂੰ ਜਵਾਬ ਮੈਂ ਬਾਅਦ ਚ ਦੇਣੀ ਆ।
ਬਹਿ ਜਾਓ।
ਤੂੰ ਰਘਬੀਰ ਨੂੰ ਪੁੱਛਣ ਡਈ ਆ, ਤੈਨੂੰ ਮੈਂ ਦੱਸਦੀ ਆ ਹੁਣ ਸਾਰੀਆਂ ਗੱਲਾਂ।
ਦੱਸੋ, ਮੈਂ ਕੀ ਕਹਿਤਾ ਤੁਹਾਨੂੰ?
ਹਾਏ, ਤੂੰ ਮੈਨੂੰ ਨਹੀਂ ਕੁਛ ਕਿਹਾ? ਪਹਿਲਾਂ ਤਾਂ ਤੂੰ ਮੇਰਾ ਭਰਾ ਖਾ ਲਿਆ ਹੈਂ, ਮੁੜ ਕੇ ਹੁਣ ਇਹਦੇ ਘਰ ਆਉਣ ਪੈੜਾ ਪਾ ਲਿਆ ਤੂੰ, ਹੁਣ ਇਹਨੂੰ ਖਾਣਾ ਵਾ ਤੂੰ, ਇਹਨੂੰ ਲੈਣਾ ਵਾ।
ਭੈਣ ਜੀ ਇੱਥੇ ਹੀ ਚੁੱਪ ਕਰ ਜਾ। ਭਰਾ ਖਾ ਲਿਆ, ਮੈਂ ਕਾਹਦਾ ਭਰਾ ਤੇਰਾ ਖਾ ਲਿਆ? ਤੇ ਰਹੀ ਗੱਲ ਇਹਦੀ, ਇਹ ਮੇਰੇ ਪੁੱਤਾਂ ਵਰਗਾ ਦੇਰ ਵਾ, ਇਹ ਕਿਦਾਂ ਦੀ ਗੱਲ ਕੀਤੀ ਤੂੰ? ਤੂੰ ਸੋ ਧੀ ਆ, ਜੇ ਮੇਰਾ ਬੰਦਾ ਸੀ, ਜੇ ਤੇਰਾ ਭਰਾ ਸੀ ਤੇ ਮੇਰਾ ਬੰਦਾ ਸੀ, ਮੈਨੂੰ ਵੀ ਚਾਹੀਦਾ ਸੀ। ਮੇਰਾ ਨੀ ਜੀ ਕਰਦਾ ਵੀ ਮੈਂ ਏਦਾਂ ਤੁਰੀ ਫਿਰਾਂ।
ਭੈਣ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਵੱਡੀ ਭਾਬੀ ਆ, ਤੁਹਾਡੇ ਜੋ ਉਮਰ 'ਚ ਵੀ ਕਿੰਨੇ ਵੱਡੇ ਆ, ਤੇ ਤੁਸੀਂ ਆਹ ਕਿੱਦਾਂ ਦੀ ਟੂਨ ਫੜ ਲਈ ਆਉਂਦੇ ਆ ਅੱਜ?
ਰਘਬੀਰ, ਤੈਨੂੰ ਨਹੀਂ ਪਤਾ, ਇਹ ਤੇ ਹੈ ਹੀ ਜਦੋਂ ਦੀ ਆਈ ਹੈ ਹੀ ਪੁੱਠੀਆਂ ਪੈਰਾਂ ਵਾਲੀ ਆ। ਇਹਨੇ ਤੇ ਆਉਂਦੀ ਨੇ ਲੈ ਬੈਠੀ ਮੇਰਾ ਭਰਾ। ਮੇਰੀ ਮਾਂ ਨੇ ਪਤਾ ਕਿੱਦਾਂ ਰੀਝਾਂ ਨਾਲ ਮੈਂ ਪੁੱਤ ਪਾਲ ਲਿਆ ਸੀ, ਇਹਨੂੰ ਕੀ ਲੱਗੇ?
ਭੈਣ ਜੀ, ਗੱਲ ਕੀ ਹੋਈ ਆ? ਇੰਨੇ ਗਰਮ ਕਾਹਤੋਂ ਆ? ਠੰਡੇ ਹੋਵੋ, ਮੈਂ ਪਾਣੀ ਲਿਆਉਂਦੀ ਆ ਤੁਹਾਡੇ ਵਾਸਤੇ। ਜਿਹੜੀ ਗੱਲ ਹੋਈ ਹੌਸਲੇ ਨਾਲ ਕਰੋ। ਹਾਂ।
ਬਲਜੀਤ, ਪਾਣੀ ਮੈਂ ਬਾਅਦ ਚ ਪੀਨੀ ਆ, ਬਹਿ ਜਾ। ਇਹ ਤੇਰੇ ਸੁਭਾਅ 'ਚ ਤੇ ਇਹਦੇ ਸੁਭਾਅ 'ਚ ਬਹੁਤ ਜ਼ਿਆਦਾ ਫਰਕ ਆ। ਜਿੰਨੀ ਇਹ ਥੱਲੇ ਥੱਲੇ ਨਾ, ਓਨੀ ਉੱਤੇ ਉੱਤੇ ਇਹ ਤੁਰੀ ਫਿਰਦੀ ਆ। ਇਹ ਤੇ ਐਵੇਂ ਉੱਡੀ ਫਿਰਦੀ ਆ।
ਉਹ ਭੈਣ, ਗੱਲ ਹੋਈ ਕੀ? ਗੱਲ ਦੱਸ, ਬੁਝਾਰਤਾਂ ਜੀ ਨਾ ਪਾ, ਤੂੰ ਨੇ ਬੀਪੀ ਸਾਡਾ ਵਧਾਉਣ ਡਿਆ ਵੀ ਆਉਂਦੇ ਆ।
ਬੀਪੀ ਤੇਰਾ ਵਧਣ ਡਿਆ ਪਿਆ? ਬੀਪੀ ਮੈਂ ਆਪੇ ਤੇਰਾ ਘਟਾ ਦਿੰਨੀ ਆ। ਜਿੱਦਾਂ ਤੂੰ ਮੈਨੂੰ ਫੋਨ ਲਾਇਆ, ਕੱਲ ਫੋਨ ਲਾਇਆ ਸੀ ਨਾ, ਤੇ ਤੂੰ ਫੋਨ ਕੱਟ ਨਹੀਂ ਕੀਤਾ।
ਆਹੋ।
ਇਹ ਭਾਬੀ ਨੇ ਸਾਰੀਆਂ ਗੱਲਾਂ ਮੈਂ ਸੁਣ ਲਈਆਂ ਭਾਬੀ, ਜੋ ਜੋ ਤੈਨੂੰ ਸਿਖਾਲਣੀ, ਜੋ ਜੋ ਤੇਰੇ ਕੰਨ ਭੰਡੀ ਸੀ।
ਤੇ ਕੀ ਮੈਂ ਸਿਖਾਲ ਦਿੱਤਾ?
ਮੈਂ ਨਿਆਣੀ ਨਹੀਂ ਆ।
ਦੱਸ ਤਾਂ ਸਹੀ ਵੀ ਮੈਂ ਕੀ ਸਿਖਾ ਲਿਆ ਉਹਨੂੰ, ਕਿਹੜੀ ਮਾੜੀ ਗੱਲ ਕਰ ਦਿੱਤੀ?
ਨਹੀਂ, ਤੂੰ ਤੂੰ ਆਖਣ ਡਈ ਜੇ ਭੈਣ ਨੂੰ ਪੰਜ ਲੱਖ ਰੁਪਈਆ ਮੀ- ਦੇ- ਦੇਣਾ ਵਾ, ਕਾਹਦਾ ਦੇਣਾ ਵਾ? ਤੈਨੂੰ ਨਹੀਂ ਪਤਾ ਹੈਗਾ ਕਿ ਨਾਨਕੇ ਬਣ ਕੇ ਆਉਣਾ ਤੇ ਇੱਥੇ ਤੇ ਤੇਰੇ ਘਰ ਮੈਂ ਆਉਂਦੀ ਨਹੀਂ ਆ। ਤੂੰ ਕਿੰਨੀਆਂ ਕੁ ਮੇਰੇ ਨਾਲ ਨੇਕੀਆਂ ਕੀਤੀਆਂ ਈ, ਤੇਰੇ ਢਿੱਡ ਪੀੜ ਕੀ ਹੋਈ? ਤੂੰ ਆਨੀ ਭੈਣ ਨੂੰ ਪੈਸੇ ਨਾ ਦੇ ਪੰਜ ਲੱਖ। ਜਿੱਦਾਂ ਤੂੰ ਵੀਰ ਕੋ ਦਸ ਲੱਖ ਖੜਿਆ ਈ ਆਪਣਾ ਮੁੰਡਾ ਘਲਾਉਣ ਨੂੰ, ਉਦੋਂ ਮੈਨੂੰ ਪੁੱਛਿਆ ਈ ਉਹ?
ਨਹੀਂ ਭੈਣੇ, ਮੈਂ ਤੇ ਦਸ ਲੱਖ ਖੜਿਆ ਹੀ ਨਹੀਂ, ਅਜੇ ਤੇ ਮੈਂ ਖੜਿਆ ਹੀ ਪੰਜ ਲੱਖ ਵਾ। ਕੌਣ ਤੈਨੂੰ ਆਂਦਾ ਵੀ ਦਸ ਲੱਖ ਖੜਿਆ ਵਾ?
ਭਾਬੀ, ਨਾ ਮੈਂ ਤੇਰੇ ਕੋ ਮੰਗਿਆ, ਨਾ ਮੈਂ ਤੇਰੇ ਪੇਕਿਆਂ ਕੋ ਮੰਗਿਆ, ਮੈਂ ਤਾਂ ਮੰਗਿਆ ਆਪਣੇ ਵੀਰ ਕੋਲੋਂ। ਤੇਰੇ ਵਾਸਤੇ ਤੇ ਮੈਨੂੰ ਤੂੰ ਚੰਗੀ ਨਹੀਂ ਲੱਗਦੀ ਮਾਸਾ ਜਿੰਨੀ ਵੀ।
ਮੇਰੀ ਗੱਲ ਸੁਣ, ਨਹੀਂ ਚੰਗੀ ਲੱਗਦੀ ਤੇ ਕੋਈ ਗੱਲ ਨਹੀਂ, ਬਾਕੀ ਆਪਣੇ ਕੋ ਮਦਦ ਮੰਗੀ ਦੀ ਆ, ਬਗਾਨਿਆਂ ਕੋ ਨਹੀਂ ਕਿਸੇ ਕੋ ਮੰਗੀ ਦੀ। ਤੇ ਜੇ ਤੈਨੂੰ ਉਹ ਪੰਜ ਲੱਖ ਦੀ ਪੀੜ ਵਾ ਨਾ, ਮੇਰੇ ਘਰ ਪਏ, ਮੈਂ ਲਿਆ ਕੇ ਰੁਪਈਏ ਦੇ ਦਿੰਦੀ ਆ, ਤੇ ਮੈਂ ਪੈਲੀ ਬੰਨਾ ਹੋਰ ਕਿਸੇ ਨੂੰ ਦੇ ਦਿੰਦੀ।
ਉਹ ਨਹੀਂ ਨਹੀਂ ਭਾਬੀ, ਏਡੀ ਗਰਮ ਨਾ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ ਭੈਣ, ਕੋਈ ਗੱਲ ਨਹੀਂ।
ਮੈਂ ਪੈਲੀ ਬੰਨੇ
ਜੇ ਮੈਂ ਭਾਬੀ ਨੂੰ ਪੰਜ ਲੱਖ ਦੀ ਹਾਂ ਕੀਤੀ ਹੈ ਨਾ, ਪੰਜ ਮੈਂ ਉਹਨੂੰ ਹੋਰ ਵੀ ਦੇਣਾ ਵਾ, ਤੇ ਤੇਰਾ ਵੀ ਪੰਜ ਲੱਖ ਦਾ ਮੈਂ ਇੰਤਜ਼ਾਮ ਕਰਕੇ ਰੱਖਿਆ, ਤੂੰ ਚਿੰਤਾ ਨਾ ਕਰ।
ਵੇ ਇਹਨੇ ਖਾ ਜਾਣਾ ਈ, ਇਹਦੇ ਕੋ ਅੱਗੇ ਥੋੜਾ ਕੋਹ ਵਾ। ਇਹ ਓਦਾਂ ਇਹ ਕਿਹੜੀ ਘੱਟ ਵਾ, ਸਭ ਕੁਝ ਹਿੱਸਾ ਲਿਆ ਸਾਵਾਂ ਇਹਨੇ ਅੜ ਕੇ ਉਦੋਂ।
ਤੇ ਹਿੱਸਾ ਲੈਣਾ ਨਹੀਂ ਸੀ, ਜਿਹੜਾ ਮਰ ਗਿਆ ਉਹਨੇ ਹਿੱਸਾ ਤੁਹਾਨੂੰ ਦੇ ਦੇਣਾ ਸੀ। ਅਸੀਂ ਆਏ ਉਹਦਾ ਪੁੱਤ ਪਾਲਣ ਦੀ, ਇਸੇ ਕਰਕੇ ਪਾਲਣ ਡਈ ਆ।
ਭੈਣ, ਇਹੋ ਜੀ ਕੋਈ ਗੱਲ ਨਹੀਂ ਕਿ ਤੁਹਾਨੂੰ ਗੱਲ ਨਹੀਂ ਕਿ ਆ ਕੋਈ।
ਮੈਨੂੰ ਨਹੀਂ ਹੋਈ ਰਬੀਰ, ਤੈਨੂੰ ਹੋਈ ਆ, ਤੈਨੂੰ ਲੁੱਟ ਕੇ ਖਾ ਚੱਲੀ ਆ। ਉਹ ਮੇਰੇ ਕੋ ਕੱਖ ਹੈ ਨਹੀਂ, ਭੁੱਖੀ ਨੰਗੀ ਆ ਮੈਂ, ਸਭ ਕੁਛ ਇਹਦੇ ਕੋ ਹੈਗਾ ਵਾ, ਇਹ ਓਦਾਂ ਹੀ ਢੇਕਲੀਆਂ ਮਾਰਦੀ ਆ।
ਚੱਲ ਚੱਲ ਭੈਣ ਜੀ, ਮਾਲਕ ਨਾ ਭੁੱਖਿਆਂ ਨੰਗਿਆ ਕਰੇ, ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ। ਰਹੀ ਗੱਲ ਪੰਜ ਲੱਖ ਦੀ, ਮੈਂ ਲਿਆ ਕੇ ਹੁਣੇ ਦੇ ਦਿੰਨੀ ਆ। ਮੈਂ ਜਿੱਦਾਂ ਮਰਜ਼ੀ ਸਾਰਾ ਨਾ ਸਾਰਾ ਮੁੰਡਾ ਤੁਹਾਨੂੰ ਬਾਹਰ ਘੱਲ ਕੇ ਦੱਸੂਗੀ। ਇਹ ਵੀ ਗੱਲ ਹੋਰ ਵਾ, ਤੂੰ ਤੇ ਮੈਨੂੰ ਨਹੀਂ ਚੰਗਾ ਜਾਣਿਆ ਤੇ ਤੂੰ ਆਪਣੇ ਭਤੀਏ ਨੂੰ ਨਹੀਂ ਚੰਗਾ ਜਾਣਿਆ।
ਜਾ ਜਾ ਤੂੰ ਜਾ ਲਿਆ ਪੰਜ ਲੱਖ
ਉਹ ਭਾਬੀ ਬਹਿ ਜਾ, ਕੋਈ ਗੱਲ ਨਹੀਂ ਕੀ।
ਨਹੀਂ, ਮੈਂ ਨਹੀਂ ਬਹਿਣਾ ਰਘਬੀਰ, ਆ ਮੇਰੇ ਤੇਰੇ ਸਾਹਮਣੇ ਮੇਰੀ ਇਹਨੇ ਕਿੰਨੀ ਬੇਇੱਜ਼ਤੀ ਕੀਤੀ ਆ।
ਰੁਪਈਆ।
ਮੈਂ ਨਹੀਂ ਹੁਣ ਬਹਿਣਾ।
ਭੈਣ ਜੀ, ਭੈਣ ਜੀ, ਇਸ ਤਰ੍ਹਾਂ ਨਾ ਕਰੋ।
ਨਹੀਂ ਬਲਜੀਤ।
ਚਲੋ, ਗਲਤੀਆਂ ਗਲਤੀਆਂ ਹੋ ਜਾਂਦੀਆਂ ਵਾ।
ਮੈਂ ਮੈਂ ਕੀ ਕੋ ਮੰਗਾ? ਮੈਂ ਲੋਕਾਂ ਕੋ ਜਾ ਕੇ ਮੰਗਾ? ਆ ਤੁਹਾਡੇ ਮੂੰਹ ਤੇ ਕੀ ਨੱਕ ਰਹੂਗਾ?
ਜਾ ਜਾ ਜਾਣ ਦੇ ਬਲਜੀਤ ਇਹਨੂੰ। ਇਹਦਾ ਤੇ ਇਹੋ ਕੁਛ ਰਹੀ ਸ਼ੁਰੂ ਤੋਂ।
ਚੱਲ ਠੀਕ ਆ ਰਘਬੀਰ ਸਿਆ, ਤੂੰ ਮਿਲੀ ਇਹਨੂੰ ਤੇ ਇਹ ਮਿਲੂਗਾ ਤੈਨੂੰ।
ਤੂੰ ਲੈ ਗਈ ਪੰਜ ਲੱਖ, ਦੂਜੇ ਨੂੰ ਨਾ ਦੇ। ਮੇਰਾ ਵੀਰ ਉਹ ਮੈਂ ਦਵਾਂ ਤੇ ਨਾ ਲਵਾਂ, ਤੇਰਾ ਕੀ ਮਤਲਬ ਵਿੱਚ ਬੋਲਣ ਦਾ?
ਚੁੱਪ ਲੋ।
ਭੈਣ, ਤੂੰ ਵੀ ਠੰਡੀ ਰਿਹਾ ਕਰ। ਤੂੰ ਆਉਂਦਿਆਂ ਭਾਬੀ ਦੇ ਦੁਆਲੇ ਹੋ ਗਈ ਆ। ਮਾਂ ਮਾਂ ਮੁੰਡੇ ਦੀ ਗੱਲਬਾਤ ਬਣੀ ਬਾਹਰ ਦੀ, ਤੇ ਚੱਲ ਜੇ ਵੀਰ ਹੈ ਨਹੀਂ ਤੇ ਅਸੀਂ ਮਦਦ ਕਰਨੀ ਸੀ, ਹੋਰ ਕਿਹਨੇ ਮਦਦ ਕਰਨੀ ਉਹਦੀ? ਜੇ ਮੁੰਡਾ ਬਾਹਰ ਚਲ ਜਾਂਦਾ, ਲੋਕਾਂ ਸਾਨੂੰ ਸ਼ੋਭਾ ਦੇਣੀ ਸੀ।
ਭੈਣ ਜੀ, ਆਹੋ, ਠੰਡੇ ਰਹੋ।
ਸੋਭਾ
ਨਾਲੇ ਉਹ ਤੁਹਾਡਾ ਭਤੀਜਾ ਹੀ ਆ, ਉਹ ਕਿਹੜਾ ਤੁਹਾਡਾ ਦੁਸ਼ਮਣ ਵਾ? ਹਾਈ ਦੀਆਂ ਗੱਲਾਂ ਕਾਹਤੋਂ ਕਰਦੇ ਆ?
ਹੈਗਾ ਤੇ ਮੇਰਾ ਭਤੀਆ, ਉਹਨੇ ਜ਼ਹਿਰ ਭਰਿਆ ਤੇ ਢਿੱਡ ਦੇ ਵਿੱਚ, ਢਿੱਡ ਦੇ ਵਿੱਚ। ਤੇ ਭੂਆ ਨੂੰ ਮਿਲਣ ਗਿਆ ਤੇ ਭੂਆ ਨੂੰ ਫੋਨ ਕੀਤਾ, ਜਿੱਦਾਂ ਦੀ ਆਪ ਉਦਾਂ ਦਾ ਪੁੱਤ ਗਜਾ ਲਿਆ ਇਹਨੇ।
ਉਹ ਨਿਆਣਾ ਹੈਗਾ ਵਾ, ਉਹਨੂੰ ਇਹੋ ਜਿਹੀਆਂ ਗੱਲਾਂ ਦਾ ਕਿੱਥੋਂ ਪਤਾ ਵਾ? ਨਾਲੇ ਕੋਈ ਉਹਨਾਂ ਕੋਲ ਵਿਚਾਰਿਆਂ ਕੋਲ ਸੰਦ ਮੰਦ ਨਹੀਂ ਹੈਗਾ। ਜਦੋਂ ਪਿਓ ਸਿਰ ਨਾ ਹੋਵੇ, ਤੁਹਾਨੂੰ ਪਤਾ ਵਾ ਕਿੱਦਾਂ ਜ਼ਿੰਦਗੀ ਕੱਟਣੀ ਕਿੰਨੀ ਔਖੀ ਆ।
ਬਲਜੀਤ, ਉਹ ਨਿਆਣਾ ਨਹੀਂ ਆ, ਪੱਕਾ ਪੀਠਾ ਵਾ। ਜਿੱਦਾਂ ਦੀ ਮਾਂ ਪੱਕੀ ਪੀਠੀ, ਉਦਾਂ ਦਾ ਗਾੜੀ ਪੁੱਤ ਵਾ। ਆਂਦੇ ਨੇ ਅੱਜ ਮੇਰਾ ਵੀਰ ਹੁੰਦਾ ਨਾ, ਆਪਣਾ ਸੁਭਾਅ ਉਹਨੂੰ ਦਿੰਦਾ, ਨਾਲੇ ਉਹਨੂੰ ਸਿਖਾਉਂਦਾ ਕਿ ਪੁੱਤ ਤੇਰੀ ਭੂਆ ਵਾ, ਤੇਰੀ ਮਾਸੀ ਆ, ਸਭ ਕੁਝ ਦੱਸਦਾ। ਉਹ ਤੇ ਸਭ ਕੁਝ ਉਧਰ ਦਾ ਦੱਸੀ ਜਾਂਦੀ ਆ। ਤਾਂ ਅੱਜ ਤੱਕ ਤੈਨੂੰ ਤੁਹਾਨੂੰ ਕਿੰਨਾ ਕੁ ਮਿਲਣ ਆਉਂਦਾ, ਮੈਨੂੰ ਇਹ ਦੱਸੋ।
ਓਦਾਂ ਰਘਬੀਰ, ਮੈਂ ਭੈਣ ਜੀ ਦੀ ਗੱਲ ਨਾਲ ਵੀ ਸਹਿਮਤ ਵਾਂ। ਪੈਸੇ ਅਸੀਂ ਇਹਨਾਂ ਨੂੰ ਦਿੱਤੇ, ਪੈਸੇ ਅਸੀਂ ਭੈਣ ਜੀ ਨੂੰ ਦਿੱਤੇ, ਭੈਣ ਜੀ ਦਾ ਨਹੀਂ ਬਣਦਾ ਭੈਣ ਜੀ ਨੂੰ ਕਹਿਣ ਦਾ।
ਉਹ ਚੱਲ ਕੋਈ ਗੱਲ ਨਹੀਂ ਸੀ, ਜੇ ਹੁਣ ਦੇ ਹੀ ਦਿੱਤੇ ਤੇ ਭੈਣ ਤੂੰ ਵੀ ਠੰਡੀ ਰਹਿੰਦੀ, ਤੂੰ ਵੀ ਆਉਂਦੇ ਆਉਂਦੇ ਦੁਆਲੇ ਹੋ ਗਈ ਆਣ ਕੇ। ਐਡੀ ਵੱਡੀ ਕਿਹੜੀ ਗੱਲ ਹੋ ਗਈ?
ਚਲੋ ਜੇ ਉਹ ਤੇ ਮੈਂ ਗੱਲ ਕਹਿਣ ਦੀ, ਜੇ ਫੋਨ ਤੇ ਮਾੜੀ ਮੋਟੀ ਗੱਲ ਮੂੰਹ ਚੋਂ ਨਿਕਲ ਹੀ ਗਈ, ਤੁਸੀਂ ਮੂੰਹ 'ਚ ਪਾਉਣ ਤੱਕ ਗਏ। ਇਹੋ ਜਿਹੀ ਗੱਲਾਂ ਛੱਡ ਦੇਈਦੀਆਂ ਨੇ। ਫਿਰ ਵੀ ਤੁਹਾਡੀ ਭਰਜਾਈ ਆ, ਸਿਰ ਤੇ ਉਹਦੇ ਆਦਮੀ ਹੈ ਨਹੀਂ। ਤੁਸੀਂ ਗੱਲਾਂ ਬਾਤਾਂ ਕਰੋਗੇ ਤੇ ਲੋਕਾਂ ਨੇ ਤੇ ਫਿਰ ਆਪੇ ਗੱਲਾਂ ਬਾਤਾਂ ਕਰਨੀਆਂ ਵਾ।
ਬਲਜੀਤ, ਤੈਨੂੰ ਨਹੀਂ ਪਤਾ ਇਹਦਾ, ਇਹ ਵਡਵੀਂ ਛੁਰੀ ਓ। ਤੇ ਮੰਗੇ ਤੇ ਮੈਂ ਤੁਹਾਡੇ ਕੋਲ ਪੰਜ ਲੱਖ ਰੁਪਈਆ, ਉਹਦੇ ਢਿੱਡ ਪੀੜ ਹੋਈ ਆ, ਆਂਦੀ ਨਾ ਦਵੀਂ। ਤੇ ਆਪ ਲੈਣ ਜਿੱਦਣ ਆਈ ਉਦੋਂ ਦੱਸਿਆ ਨਹੀਂ ਇਹਨੇ।
ਆਹ ਲੈ ਫੜ ਕੇ ਵੀਰ ਪੈਸੇ, ਜੇ ਮੇਰੇ ਤੇ ਫੁਰਸਤ ਹੋਊਗੀ ਨਾ ਤੇ ਮੈਂ ਆਪੇ ਮੁੰਡੇ ਨੂੰ ਘੱਲ ਲੂੰਗੀ। ਕੋਈ ਗੱਲ ਨਹੀਂ, ਜਦ ਤੇਰਾ ਭਰਾ ਨਹੀਂ ਸਿਰ ਤੇ ਤਾਂ ਤਾਂ ਹੀ ਮੈਂ ਤੇਰੇ ਗਾੜੀ ਹੱਥ ਡਾਉਣ ਆਈ ਆ, ਨਹੀਂ ਤੇ ਮੈਨੂੰ ਕੀ ਲੋੜ ਹੀ ਡਾਉਣ ਦੀ? ਜੇ ਉਹ ਜਿੰਦਾ ਹੁੰਦਾ ਤਾਂ ਆਪੇ ਕਰਦਾ ਨਾ ਕਰਦਾ, ਜਿੱਦਾਂ ਮਰਜ਼ੀ ਘੱਲਦਾ ਨਾ ਘੱਲਦਾ, ਮੈਨੂੰ ਕੋਈ ਫਿਕਰ ਤੇ ਨਹੀਂ ਹੋਣਾ।
ਉਹ ਭਾਬੀ, ਤੂੰ ਗੁੱਸੇ ਨਾ ਹੋ, ਆ ਪੈਸੇ ਫੜ ਤੇ ਮੁੰਡੇ ਨੂੰ ਬਾਹਰ ਘਲਾ ਤੂੰ।
ਨਹੀਂ ਨਹੀਂ, ਤੂੰ ਆਪਣੀ ਭੈ- ਨਹੀਂ ਤੇ ਉਹਦੀ ਕਿਸਮਤ ਚ ਹੋਊਗਾ ਤਾਂ ਚੱਲ ਜੂਗਾ। ਰੱਖ ਤੂੰ ਪੈਸੇ। ਅੱਜ ਜਿਹੜੀ ਤੁਸੀਂ ਮੇਰੇ ਨਾਲ ਕਰ ਛੱਡੀ ਨਾ, ਕਿਸੇ ਨੇ ਤਾਂ ਕਰਨੀ ਨਹੀਂ ਆ। ਸਤੀ ਦਲਾਲ ਹੋ ਕੇ ਇਹਨੇ ਮੇਰਾ ਪੱਕਾ ਨਹੀਂ ਛੱਡਿਆ ਹੈਗਾ।
ਨਹੀਂ, ਤੂੰ ਬੜੀ ਚੰਗੀ ਬਣ ਬਣ ਬਹਿ ਡਈ ਆ।
ਨਾ ਨਾ, ਮੈਂ ਤਾਂ ਚੰਗੀ ਨਹੀਂ, ਤੂੰ ਹੀ ਚੰਗੀ ਭੈਣ ਜੀ। ਹਾਏ ਹਾਏ, ਆ ਚੜੇਲ ਨੇ ਪਤਾ ਨੀ ਕਿੱਥੋਂ ਮੇਰੀਆਂ ਗੱਲਾਂ ਸੁਣ ਲਈਆਂ ਫੋਨ ਤੇ। ਉਹ ਜਿਹਾ ਰਘਬੀਰ ਵਾ, ਫੋਨ ਬੰਦ ਹੀ ਨਹੀਂ ਕੀਤਾ। ਇਹਦੇ ਚੜੇਲ ਮੇਰੇ ਮਗਰ ਹੀ ਪੈ ਗਈ ਆ।
ਮੈਂ ਤਾਂ ਸੋਚਿਆ ਸੀ ਚੱਲ ਪੰਜ ਲੱਖ ਲੈ ਲਿਆ ਵਾ, ਪੰਜ ਹੋਰ ਦਊਗਾ ਤੇ ਚੱਲ ਮੇਰਾ ਕੰਮ ਸਰ ਜੂਗਾ। ਹੁਣ ਜੇ ਮੈਨੂੰ ਰਘਬੀਰ ਨੇ ਨਾ ਪੈਸੇ ਦਿੱਤੇ, ਭੈਣ ਦੀਆਂ ਗੱਲਾਂ 'ਚ ਆ ਗਿਆ, ਹਾਏ ਹਾਏ ਮੈਂ ਕੀ ਕਰੂੰਗੀ, ਕਿਹਦੇ ਗਾੜੀ ਹੱਥ ਡਾਊਂਗੀ, ਕਿਹਕੋ ਮੰਗੂਗੀ। ਚੱਲ ਕਿਤੇ ਮੁੰਡਾ ਚੱਲ ਜਾਂਦਾ ਬਾਹਰ, ਮੇਰਾ ਵੀ ਕਿਤੇ ਸੁੱਖ ਦਾ ਸਾਹ ਮੈਨੂੰ ਆ ਜਾਂਦਾ, ਕਿਤੇ ਮੇਰੀ ਵੀ ਗਰੀਬੀ ਨਿਕਲ ਜਾਂਦੀ। ਇਹੋ ਜਿਹੀਆਂ ਹੁੰਦੀਆਂ ਨਨਾਣਾਂ। ਨਾਲੇ ਆਂਦੀ ਤੂੰ ਬੰਦਾ ਖਾ ਲਿਆ। ਦੱਸ ਮੈਂ ਬੰਦਾ ਐਵੇਂ ਖਾ ਲਿਆ? ਮੈਨੂੰ ਨਹੀਂ ਬੰਦਾ ਚਾਹੀਦਾ। ਜਦ ਬੰਦਾ ਹੁੰਦਾ ਤੇ ਤੁਹਾਡੇ ਵਰਗਿਆਂ ਦੇ ਮੈਂ ਗਾੜੀ ਹੱਥ ਵੀ ਕਿਉਂ ਡਾਉਂਦੀ? ਆਪੇ ਉਹ ਵੀ ਕਮਾਈ ਕਰਦਾ। ਮੈਂ ਪੈਲੀ ਬੰਨੇ ਵਾਲੀ ਆ, ਉਹ ਭੁੱਖੀ ਨੰਗੀ ਤਾਂ ਹੈ ਹੀ ਨਹੀਂ। ਅਗਲੀ ਨੇ ਉਹ ਗੱਲਾਂ ਸੁਣਾਈਆਂ ਜਿਹੜੇ ਕੋਈ ਸੁਣਾਉਣ ਦੀ ਬਾਕੀ ਨਹੀਂ ਛੱਡੀ, ਮਿਲਣ ਵਾਲੀਆਂ ਨਹੀਂ ਗੱਲਾਂ ਕੀਤੀਆਂ। ਹੁਣ ਮੈਂ ਨਾ ਤੈਨੂੰ ਮਿਲੂ, ਜੋ ਮਰਜ਼ੀ ਹੋ ਜਾਏ।
ਕੀ
ਆ ਜਾ ਰਘਬੀਰ, ਆ ਜਾ, ਲੰਘ ਗਿਆ। ਠੀਕ ਠਾਕ ਵਾ?
ਆਹੋ ਠੀਕ ਵਾਂਗੇ।
ਹੋਰ ਸੁਣਾ ਕਿੱਦਾਂ?
ਵਧੀਆ। ਤੇ ਆ ਮੈਂ ਆਇਆ ਸੀ, ਮੈਂ ਕਿਹਾ ਪੈਸੇ ਫੜ ਤੂੰ ਆਪਣੇ ਤੇ ਬਾਕੀ ਜਿਹੜੇ ਰਹਿੰਦੇ ਆ ਮੈਂ ਮੁੜ ਕੇ ਤੈਨੂੰ ਛੇਤੀ ਮੁੱਦੇ ਦੂੰਗਾ।
ਨਹੀਂ ਤੂੰ ਨਹੀਂ ਤੂੰ ਪੈਸੇ ਰਹਿਣ ਦੇ, ਮੈਨੂੰ ਇਹਨਾਂ ਪੈਸਿਆਂ ਦੀ ਨਹੀਂ ਹੁਣ ਲੋੜ ਹੈਗੀ। ਭੈਣ ਜੀ ਨੂੰ ਦੇ, ਭੈਣ ਜੀ ਨੂੰ ਕਿਤਾ ਕਿੰਨੀ ਕੁ ਲੋੜ ਵਾ? ਤੇਰੇ ਸਾਹਮਣੇ ਕਿੰਨੀ ਮੇਰੀ ਬੇਇੱਜ਼ਤੀ ਕੀਤੀ ਉਹਨੇ।
ਓਏ ਭਾਬੀ, ਭੈਣ ਦੀਆਂ ਗੱਲਾਂ ਦਾ ਨਾ ਗੁੱਸਾ ਕਰਿਆ ਕਰ ਤੂੰ, ਉਹਦੇ ਹੈ ਹੀ ਮੂਰਖ ਵਾ, ਤੈਨੂੰ ਉਹਦੇ ਸੁਭਾਅ ਦਾ ਭੁਲੇਖਾ ਵਾ, ਉਹਦੇ ਸ਼ੁਰੂ ਤੋਂ ਇਦਾਂ ਦੀਆਂ ਗੱਲਾਂ ਕਰਦੀ ਹੈ।
ਹਾਏ ਹਾਏ, ਗੁੱਸਾ ਨਾ ਕਰਿਆ ਕਰਾਂ। ਉਹਨੇ ਤੇ ਮਰਿਆਂ ਨੂੰ ਵੀ ਨੌਲ ਦਿੱਤਾ ਤੇ ਜੀਂਦਿਆਂ ਨੂੰ ਵੀ ਨੌਲ ਦਿੱਤਾ, ਤੇ ਬਾਕੀ ਕੋਈ ਕਸਰ ਰਹਿ ਗਈ? ਉਹਨੇ ਤੇ ਇਹ ਨਹੀਂ ਸੋਚਿਆ ਵੀ ਮੇਰੀ ਭਰਜਾਈ ਆ ਜਾਂ ਕਿੱਦਾਂ ਮਾੜੀ ਭਾਵੇਂ ਚੰਗੀ, ਮੇਰੀ ਇੱਜ਼ਤ ਲੈ ਕੇ ਸਾਡੀ ਬੈਠੀ ਆ। ਉਹਨੇ ਮਰੇ ਨੂੰ ਵੀ ਉਹ ਉਹ ਗੱਲਾਂ ਕੀਤੀਆਂ, ਕਹਿਤਾ ਤੂੰ ਖਾ ਲਿਆ। ਕਿਹੜੀ ਜਨਾਨੀ ਆ ਜਿਹੜੀ ਬੰਦੇ ਨੂੰ ਚਾਹੁੰਦੀ ਵੀ ਮੈਂ ਖਾ ਲਾਂ? ਹੈਂ, ਤੂੰ ਮੈਨੂੰ ਇਹ ਦੱਸ। ਮੈਨੂੰ ਤਾਂ ਰਘਬੀਰ ਇਹ ਗੱਲਾਂ ਦਾ ਇੰਨਾ ਕੁ ਗੁੱਸਾ ਵਾ ਨਾ, ਕੋਈ ਗੱਲ ਕਰਨ ਵਾਲੀ ਨਹੀਂ।
ਵੀ ਗੁੱਸਾ ਥੁੱਕ ਤੇ ਵਾਹਿਗੁਰੂ ਦਾ ਨਾਂ ਲੈ ਕੇ ਨਾ ਆਪਣੇ ਕੰਮ ਧੰਦੇ ਜਿਹੜੇ ਕਰਨ ਵਾਲੇ ਉਹ ਕਰੋ, ਐਵੇਂ ਭੈਣ ਦੀਆਂ ਗੱਲਾਂ ਦਾ ਗੁੱਸਾ ਲੈ ਕੇ ਬੈਠੀ ਆ ਤੂੰ।
ਰਘਬੀਰ, ਕੰਮ ਤਾਂ ਹੋ ਹੀ ਜਾਣੇ ਆ, ਕੰਮ ਤਾਂ ਕਦੀ ਨਹੀਂ ਕਿਸੇ ਦੇ ਰੁਕਦੇ ਹੈਗੇ, ਪਰ ਗੱਲਾਂ ਚੇਤੇ ਰਹਿ ਜਾਂਦੀਆਂ।
ਨਹੀਂ ਭਾ- ਭੈਣ ਨੇ ਪੈਸੇ ਦੇਣੇ ਤੈਨੂੰ ਭਾਬੀ, ਪੈਸੇ ਤੇ ਤੈਨੂੰ ਅਸੀਂ ਦੇਣੇ, ਜਦੋਂ ਅਸੀਂ ਤੈਨੂੰ ਕੋਈ ਮਾੜੀ ਚੰਗੀ ਨਹੀਂ ਆਂਦੇ ਉਹਦੀਆਂ ਗੱਲਾਂ ਦਾ ਤੂੰ ਕਿਉਂ ਨਹੀਂ ਆ ਗੁੱਸਾ ਕਰਦੀ?
ਤਾਂ ਹਾਏ ਹਾਏ, ਜੇ ਤੂੰ ਉਹਦਾ ਭਰਾ ਵਾ ਤੇ ਇਹ ਵੀ ਤੇ ਇਹਦਾ ਭਰਾ ਹੀ ਨਾ, ਉਹਦੇ ਐਵੇਂ ਢਿੱਡ ਪੀੜ ਹੋਈ ਜਾਂਦੀ ਇੰਨਾ ਬੋਲਦੀ ਆ ਉਹ।
ਓਏ ਗੱਲ ਤੇ ਇਹ ਹੀ ਹੋ ਕਿ ਜੋ ਕੱਲ ਫੋਨ ਲਾਇਆ ਤੁਸੀਂ ਜੋ ਕਹਿਤਾ ਮਾੜਾ ਜਿਹਾ ਕਿ ਉਹਨਾਂ ਕੋਲ ਕਿਹੜੇ ਪੈਸੇ ਘੱਟ, ਐਸ ਗੱਲ ਦਾ ਉਹਦੇ ਕੋਈ ਗੁੱਸਾ ਹੀ ਹੋ। ਆਂਦੀ ਮੈਂ ਸਾਰੀਆਂ ਗੱਲਾਂ ਸੁਣ ਲਈ, ਮੈਂ ਇਹ ਕਿਹੜੀ ਕੋਈ ਮਾੜੀ ਚੰਗੀ ਕੀਤੀ। ਆਂਦੀ ਸਿਰਫ ਇੰਨਾ ਕਿ ਚੱਲ ਤੈਨੂੰ ਲੋੜ ਵਾ, ਜੇ ਤੈਨੂੰ ਮੈਂ ਨਾ ਕੀਤੀ ਫੇਰ ਤੂੰ ਭਾਬੀ ਨੂੰ ਗੁੱਸੇ ਹੁੰਦੀ ਵੀ ਚੰਗੀ ਲੱਗਦੀ।
ਗੁੱਸ
ਤੂੰ ਮੈਂ ਪੈਸੇ ਲੈ ਕੇ ਚੱਲੀ ਆ ਨਾ ਆਪਣੇ, ਤੇ ਤੈਨੂੰ ਕੀ ਲੋੜ ਈ ਭਾਬੀ ਨਾਲ ਵੱਧ ਘੱਟ ਗੱਲਾਂ ਕਰਨ ਦੀ?
ਵੇ ਰਘਬੀਰ, ਅਜੇ ਤੇ ਮੈਂ ਹਾਂ ਨਾ ਚੁੱਪ ਕਰਕੇ ਆ ਗਈ ਨਾ, ਮੈਂ ਘਰ ਆਣ ਕੇ ਰਵੀ ਨੂੰ ਦੱਸਿਆ, ਨਹੀਂ ਤਾਂ ਕਲੇਸ਼ ਪੈ ਜਾਣਾ ਸੀ ਨਾ ਫਿਰ ਜ਼ਿਆਦਾ। ਉਹਨੇ ਕਹਿਣਾ ਹੁਣ ਤੇ ਬਿਲਕੁਲ ਨਹੀਂ ਭੂਆ ਨੂੰ ਕੋਣਾ, ਜਿੱਦਾਂ ਮਰਜ਼ੀ ਆ। ਬੱਚੇ ਨਹੀਂ ਅੱਜ ਕੱਲ ਗੱਲ ਸੁਣਦੇ, ਅਜੇ ਮਾਵਾਂ ਫੇਰ ਵੀ ਸੁਣ ਲੈਂਦੀਆਂ, ਤੇ ਪਰ ਜਿਹੜੀਆਂ ਨੇ ਮੈਨੂੰ ਗੱਲਾਂ ਕੀਤੀਆਂ ਨਾ ਸੁਣਨ ਵਾਲੀਆਂ ਨਹੀਂ। ਮੈਂ ਹੀ ਆ ਜਿਹੜੀ ਕਲੇਜੇ ਤੇ ਪੱਥਰ ਰੱਖ ਕੇ ਤੁਰ ਪਈ ਰੋਂਦੀ ਧੋਂਦੀ, ਪਰ ਮੇਰੇ ਕੋਲ ਬਰਦਾਸ਼ਤ ਨਹੀਂ ਗੱਲਾਂ ਹੋਈਆਂ।
ਉਹ ਚੱਲ ਭਾਬੀ ਕੋਈ ਨਹੀਂ, ਤੂੰ ਆ ਪੈਸੇ ਸਾਂਭ ਹੁਣ।
ਨਹੀਂ, ਜੇ ਤੂੰ ਫੇਰ ਵੀ ਵੇਖ ਲਾ, ਜੇ ਤੂੰ ਨਹੀਂ, ਜੇ ਉਹਨੂੰ ਬਹੁਤੀ ਲੋੜ ਆ ਤੂੰ ਉਹਨੂੰ ਦੇ ਦੇ। ਮੈਂ ਪੈਲੀ ਥਾਂ ਤਾਂ ਕਰਕੇ ਨਾ ਤੇ ਮੈਂ ਕਰ ਲੂ ਪੈਸੇ। ਪੈਸਿਆਂ ਕੋਲੋਂ ਮੈਂ ਰਹਿ ਨਹੀਂ ਜਾਣਾ, ਪੈਸੇ ਇੱਥੋਂ ਨਹੀਂ ਤੇ ਹੋਰ ਕਿਤੋਂ ਮਿਲ ਹੀ ਜਾਣੇ ਆ। ਪੈਸਿਆਂ ਦੀ ਕਿਹੜੀ ਗੱਲ ਵਾ, ਗਰਜ ਤੇ ਪੂਰੀ ਹੋ ਹੀ ਜਾਂਦੀ ਹੈ।
ਉਹ ਭਾਬੀ ਗੱਲ ਤੇ ਤੇਰੀ ਠੀਕ ਆ, ਗੱਲ ਤੇ ਪੂਰੀ ਹੋਈ ਨਹੀਂ ਆ, ਪਰ ਜਦੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਹੀਂ ਇਹੋ ਜਿਹੀ ਕੋਈ ਨੌਬਤ ਆਈ, ਤੇ ਹੁਣ ਅਖੀਰੀ ਵਾਰੀ ਆਹ ਨੌਬਤ ਆਉਣੀ ਹੈ ਕਿ ਪੈਲੀ ਵੇਚਣੀ ਹੈ। ਅੱਜ ਇਹ ਗੱਲ ਕਹਿਤੀ, ਮੁੜ ਕੇ ਨਹੀਂ ਕਹਿਣੀ ਪੈਲੀ ਵੇਚ ਦੇਣੀ ਹੈ। ਭਰਾ ਮੇਰੇ ਨੇ ਪਤਾ ਕਿੱਦਾਂ ਪੈਲੀ ਬਣਾਈ ਸੀ ਦੋਵਾਂ ਭਰਾਵਾਂ ਰਲ ਕੇ, ਤੁਸੀਂ ਹੌਲੀ ਨੇ ਕਹਿੰਦਾ ਪੈਲੀ ਵੇਚ ਦਿੰਦੇ ਆ। ਪੈਸੇ ਰੱਖ, ਜੇ ਮੁੜ ਆਉਂਗਾ ਮੈਂ ਥੋੜੇ ਦਿਨਾਂ ਫੇਰ ਪੈਸੇ ਤੇ ਲੈ ਲਿਆ ਕੇ, ਤੇ ਕਰੋ ਆਪਣਾ ਕੰਮ ਧੰਦਾ ਤੁਸੀਂ ਹੁਣ।
ਚੱਲ ਠੀਕ ਵਾ ਭਰਾਵਾ, ਤੈਨੂੰ ਤੇ ਮੈਂ ਕੁਛ ਕਹਿੰਦੀ ਨਹੀਂ, ਤੂੰ ਤਾਂ ਹਰ ਵੇਲੇ ਮੇਰੇ ਨਾਲ ਹਾਜ਼ਰ ਨਾਜ਼ਰ ਰਹਿਣਾ, ਮੈਨੂੰ ਜਿੱਦਾਂ ਮਰਜ਼ੀ ਔਖੇ ਸੌਖੇ ਮੇਰਾ ਟਾਈਮ ਕੱਢਦਾ ਵਾਂ, ਪਰ ਉਹਨੇ ਮੇਰੇ ਨਾਲ ਅਰਕਾ ਨੇਕੀ ਨਹੀਂ ਕੀਤੀ, ਬਹੁਤ ਮੈਨੂੰ ਸਤਾਇਆ ਉਹਨੇ।
ਆਹੋ
ਚੱਲ ਆ ਮੈਂ ਤਾਂ ਬੜੇ ਹੰਗੜਾਊ ਨਾਲ ਗਈ ਹਾਂ ਤੇ ਪੈਸੇ ਸੁੱਟ ਆਈ ਹਾਂ। ਮਨ ਵਿੱਚ ਮੈਨੂੰ ਇਹ ਵੀ ਪਛਤਾਵਾ ਸੀ ਵੀ ਪੈਸੇ ਤੇ ਮੈਂ ਸੁੱਟ ਆਈ ਹਾਂ, ਪਤਾ ਨਹੀਂ ਹੁਣ ਰਘਬੀਰ ਨੇ ਮੈਨੂੰ ਦੇਣੇ ਕਿ ਨਹੀਂ ਦੇਣੇ, ਪਰ ਚੱਲ ਇਹ ਆ ਮੈਨੂੰ ਘਰੇ ਦੇ ਗਿਆ ਵਾ। ਹੰਗੜਾਊ ਦਾ ਹੰਗੜਾਊ ਰਹਿ ਗਿਆ ਤੇ ਗੁੱਸੇ ਦਾ ਗੁੱਸਾ ਰਹਿ ਗਿਆ। ਘਰ ਪੈਸੇ ਵੀ ਆ ਗਏ ਤੇ ਚੱਲ ਇੰਨਾ ਵਾ, ਜੇ ਹੁਣ ਮੈਨੂੰ ਕਹਿਣਗੇ ਤੇ ਮੈਂ ਇਹ ਤਾਂ ਕਹੂੰਗੀ ਨਾ ਵੀ ਮੈਂ ਤਾਂ ਪੈਸੇ ਸੁੱਟ ਹੀ ਆਈ ਹਾਂ ਤੇ ਮੈਨੂੰ ਤੂੰ ਹੀ ਪੈਸੇ ਦੇਣ ਆਇਆ। ਚੱਲ ਮਾਣ ਦਾ ਮਾਣ ਰਹਿ ਗਿਆ, ਖਸਮਾਂ ਨੂੰ ਖਾਵੇ ਹੁਣ ਜੋ ਮਰਜ਼ੀ ਕਰਦੇ ਰਹਿਣ ਨਾ ਕਰਦੇ ਰਹਿਣ।
ਆ ਗਏ?
ਹਾਂ, ਆ ਗਿਆ।
ਪਾਣੀ ਲਿਆਵਾਂ?
ਨਹੀਂ, ਪਾਣੀ ਪੀਤਾ ਹੀ ਆ।
ਕੀ ਗੱਲ ਆ? ਬੜਾ ਮੂੰਹ ਉਤਰਿਆ ਉਤਰਿਆ ਲੱਗਣ ਡਿਆ।
ਉਹ ਕੋਹ ਨਹੀਂ, ਉਦਾਂ ਹੀ ਤੇ ਕਿਵੇਂ ਜਿਹਾ ਹੋ ਗਿਆ ਪਤਾ ਨੀ ਕਾਹਦੇ ਨਾਲ।
ਵੱਡੀ ਭੈਣ ਜੀ ਵੀ ਪੈਸੇ ਲੈ ਗਈ ਆ ਤੇ ਤੁਹਾਡੀ ਭੈਣ ਵੀ ਪੈਸੇ ਲੈ ਗਈ, ਫੇਰ ਕਾਹਤੋਂ ਤੁਹਾਡੇ ਮੂੰਹ ਤੇ ਬਾਰਾਂ ਵਜੇ ਆ?
ਪਰ ਕੋਈ ਗੱਲ ਨਹੀਂ ਕਿ ਤੈਨੂੰ ਕਹਿਣ ਤੇ ਡਿਆ ਵਾਂ, ਤੂੰ ਐਵੇਂ ਪਰੇਸ਼ਾਨ ਨਾ ਹੋ।
ਜੇ ਬਹੁਤੀ ਟੈਨਸ਼ਨ ਵਾ ਨਾ, ਰਵੀ ਨੇ ਬਾਹਰ ਚੱਲੀ ਜਾਣਾ ਵਾ ਤੇ ਕੋਈ ਗੱਲ ਨਹੀਂ, ਪੈਸਿਆਂ ਦੀ ਨਿਕਲ ਹੀ ਜਾਣੀ ਧੁੱਖ, ਕਾਹਤੋਂ ਇਸ ਤਰ੍ਹਾਂ ਕਰਦੇ ਆ?
ਮੰਮੀ, ਵੀਰ ਨੇ ਬਾਹਰ ਚੱਲ ਨਹੀਂ ਜਾਣਾ, ਵੀਰ ਬਾਹਰ ਚਲ ਗਿਆ ਵਾ।
ਉਹ ਨਹੀਂ ਨਹੀਂ ਰਾਜਵਿੰਦਰ, ਤੈਨੂੰ ਭੁਲੇਖਾ ਲੱਗਾ ਹੋਣਾ ਵਾ। ਅਜੇ ਪਰਸੋਂ ਮੈਨੂੰ ਭਾਬੀ ਟੱਕਰੀ ਸੀ, ਆਂਦੀ ਉਹਨੂੰ ਟਾਈਮ ਲੱਗਣਾ ਅਜੇ।
ਨਹੀਂ ਨਹੀਂ ਡੈਡੀ ਜੀ, ਮੈਨੂੰ ਭੁਲੇਖਾ ਨਹੀਂ ਲੱਗਾ, ਮੈਨੂੰ ਬਾਹਰੋਂ ਹੀ ਪਤਾ ਲੱਗਾ ਵਾ। ਕਹਿੰਦੇ ਆ ਕਿ ਰਵੀ ਤੁਹਾਡਾ ਬਾਹਰ ਚਲ ਗਿਆ ਵਾ ਤੇ ਮੈਂ ਵੀ ਬੜੀ ਹੈਰਾਨ ਰਹੀ ਵੀ ਸਾਨੂੰ ਤੇ ਕੁਛ ਪਤਾ ਨਹੀਂ ਆ।
ਹੈਂ, ਭੈਣ ਜੀ ਨੇ ਤੇ ਸਾਨੂੰ ਦੱਸਿਆ ਹੀ ਨਹੀਂ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਲੱਗਣ ਦਿਆ ਜਾਂ ਸੁਣ ਚ ਭੁਲੇਖਾ ਲੱਗਣਾ। ਜੇ ਰਵੀ ਬਾਹਰ ਜਾਣਾ ਹੁੰਦਾ ਤੇ ਉਹਨੇ ਸਾਨੂੰ ਮਿਲ ਕੇ ਜਾਣਾ ਸੀ, ਨਾਲੇ ਭਾਬੀ ਨੇ ਦੱਸਣਾ ਸੀ। ਭਾਬੀ ਨੇ ਮੇਰੇ ਤੋਂ ਕਿਹੜੀ ਗੱਲੋਂ ਓਹਲਾ ਰੱਖਣਾ ਸੀ?
ਉਹ ਬਾਬਾ, ਸਾਰੇ ਤੁਹਾਡੇ ਵਰਗੇ ਹੀ ਨਹੀਂ ਆ, ਤੁਸੀਂ ਤੇ ਘਰ ਲਟਾਈ ਜਾਂਦੇ ਆ ਨਾ। ਵੇਲੋ ਅਗਲਿਆਂ ਨੇ ਦੱਸਿਆ ਨਹੀਂ, ਜਿਹੜੀ ਗੱਲ ਹੋਈ ਹੋਵੇ ਨਾ ਬਾਹਰ ਫੇਰ ਹੀ ਨਿਕਲਦੀ ਆ, ਐਵੇਂ ਨਹੀਂ ਨਿਕਲਦੀ। ਉਹ ਜਿੰਨਾ ਚਿਰ ਅੱਗ ਨਾ ਨਾ ਬਲੇ, ਓਨਾ ਚਿਰ ਧੂੰਆਂ ਨਹੀਂ ਨਿਕਲਦਾ।
ਉਹ ਪਰ ਬਲਜੀਤ, ਮੈਂ ਨਹੀਂ ਤੁਹਾਡੀ ਮਾਵਾਂ ਧੀਆਂ ਦੀ ਗੱਲ ਮੰਨਣ ਚ ਰਾਜੀ ਹੈਗਾ। ਇਹ ਕੰਮ ਰਵੀ ਕਦੀ ਕਰ ਹੀ ਨਹੀਂ ਸਕਦਾ ਸਾਡੇ ਨਾਲ।
ਜੇ ਡੈਡੀ ਨਹੀਂ ਨਾ ਰਾਜੀ ਹੈਗੇ ਤੇ ਲਾਓ ਫੋਨ ਤਾਈ ਨੂੰ, ਵੇਖੋ ਤੁਹਾਨੂੰ ਹੁਣੇ ਪਤਾ ਲੱਗ ਜਾਊਗਾ।
ਗੱਲ ਤੇ ਰਾਜਵਿੰਦਰ ਅੱਗੇ ਨਹੀਂ ਤੇਰੇ ਪਿਓ ਨੇ ਸਾਡੀ ਕਦੀ ਮੰਨੀ ਤੇ ਹੁਣ ਕਿੱਥੋਂ ਮੰਨਣੀ ਆ? ਜੇ ਅੱਗੇ ਮੰਨੀ ਹੁੰਦੀ ਨਾ ਤੇ ਸਾਡੇ ਪੈਰ ਵੱਜੇ ਹੁੰਦੇ। ਆਪ ਕੰਗਾਲ ਹੋ ਕੇ ਉਹਨਾਂ ਨੂੰ ਪੈਸੇ ਦੇ ਦਿੱਤੇ ਤੇ ਹੁਣ ਅਗਲਿਆਂ ਨੇ ਜਾਣ ਲੱਗਿਆ ਦੱਸਿਆ ਵੀ ਨਹੀਂ ਤੇ ਨਾ ਕੋਈ ਮਿਲ ਕੇ ਗਿਆ ਸਾਨੂੰ।
ਚੱਲ ਜੇ ਇਹ ਗੱਲ ਆ ਨਾ, ਮੈਂ ਭਾਬੀ ਨੂੰ ਹੁਣੇ ਫੋਨ ਲਾ ਕੇ ਪੁੱਛਦਾ ਵਾਂ ਨਾ।
ਲਾਓ ਹਾਂ ਫੋਨ।